ਗੁਰੂ ਪਿਆਰੀ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਸਭ ਜੀਵਾਂ ਨੂੰ ਅਡੰਬਰਾਂ ਤੋਂ ਮੁਕਤ ਹੋ ਕੇ ਸੰਤਾਂ ਦੀ ਸੰਗਤ ਕਰਕੇ ਪ੍ਰਭੂ ਨਾਲ ਮਿਲਣ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਾਧੂ ਕਾ ਸ਼ਾਸਤਰ ਸੁਨ ਕੀਨੋ, ਅੰਨ ਭਾਵ ਨਹੀਂ ਭਗਤੀ ਨਹੀਂ ਸਾਧੇ ਪੋਖੇ ਅੰਨਾ ਦੀਨੋ ਟੇਕ। ਕਿ ਹੇ ਸੰਤੋ, ਤੁਸੀਂ ਸ਼ਾਸਤਰਾਂ ਨੂੰ ਸੁਣ ਕੇ ਕੀ ਕਰਨਾ ਹੈ? ਪ੍ਰੇਮਾਂ ਦੀ ਭਗਤੀ ਨਹੀਂ ਕੀਤੀ ਅਤੇ ਭੁੱਖੇ ਨੂੰ ਅੰਨ ਦਾਨ ਨਹੀਂ ਕੀਤਾ। ਸਾਧੂ ਕਾ ਸ਼ਾਸਤਰ ਸੁਨ ਕੀਨੋ, ਕਿ ਹੇ ਭਾਈ, ਤੁਸੀਂ ਸ਼ਾਸਤਰਾਂ ਨੂੰ ਸੁਣ ਕੇ, ਆਪਾਂ ਕਹਿੰਦੇ ਨਾ ਕਿ ਵੇਦ ਸ਼ਾਸਤਰ ਸੁਣ ਕੇ ਜੀਵ ਨੂੰ ਗਿਆਨ ਆ ਜਾਂਦਾ ਹੈ, ਤੇ ਸਤਿਗੁਰੂ ਜੀ ਕਹਿੰਦੇ ਪ੍ਰਭੂ ਦੀ ਪ੍ਰੇਮਾ ਭਗਤੀ ਨਹੀਂ ਕੀਤੀ ਤੁਸੀਂ ਅਤੇ ਭੁੱਖੇ ਨੂੰ ਅੰਨ ਦਾਨ ਨਹੀਂ ਕੀਤਾ। ਜੇ ਭੁੱਖੇ ਨੂੰ ਤੁਸੀਂ ਅੰਨ ਦਾਨ ਨਹੀਂ ਕੀਤਾ, ਉਸ ਪਰਮਾਤਮਾ ਦੇ ਨਾਲ ਪ੍ਰੇਮ ਹੀ ਨਹੀਂ ਕੀਤਾ, ਤੇ ਫਿਰ ਵੇਦਾਂ ਸ਼ਾਸਤਰਾਂ ਨੂੰ ਸੁਣਨ ਦਾ ਵੀ ਕੋਈ ਫਾਇਦਾ ਨਹੀਂ ਹੈ। ਕਿ ਹੇ ਜੀਵ, ਜੇਕਰ ਤੂੰ ਉਸ ਪਰਮਾਤਮਾ ਦੇ ਨਾਲ ਪਿਆਰ ਹੀ ਨਹੀਂ ਕੀਤਾ, ਕਿਸੇ ਭੁੱਖੇ ਨੂੰ ਰੋਟੀ ਨਹੀਂ ਦਿੱਤੀ, ਅੰਨ ਨਹੀਂ ਦਿੱਤਾ, ਤਾਂ ਫਿਰ ਪ੍ਰਭੂ ਦੀ ਜਿਹੜੀ ਕਹਿੰਦੇ ਆ, ਉਹ ਕਹਿੰਦੇ ਭਾਈ ਵੇਦਾਂ ਸ਼ਾਸਤਰਾਂ ਨੂੰ ਸੁਣਨ ਦਾ ਤੈਨੂੰ ਕੀ ਫਾਇਦਾ? ਕੋਈ ਫਾਇਦਾ ਨਹੀਂ ਹੋਣਾ। ਕਾਮ ਨਾ ਬਿਸਰਿਓ, ਡਮ ਨਾ ਤਿਆਗਿਓ, ਲੋਭ ਨਾ ਵਿਸਾਰੋ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛਾਡ, ਨਿਫਲ ਭਏ ਸਭ ਸੇਵਾ। ਹੁਣ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਵਿੱਚ ਸਾਨੂੰ ਬਹੁਤ ਤਰ੍ਹਾਂ ਚੁਕੰਨਾ ਕਰਦੇ ਹਨ ਕਿ ਪ੍ਰਭੂ ਦੀ ਪ੍ਰੇਮਾ ਭਗਤੀ ਹੈ ਕੀ, ਕਿਹੋ ਜਿਹੀ ਸਾਡਾ ਪ੍ਰੇਮ ਉਸ ਪਰਮਾਤਮਾ ਨਾਲ ਹੋਣਾ ਚਾਹੀਦਾ ਹੈ ਕਿ ਹੇ ਜੀਵ, ਤੂੰ ਕਾਮਨਾਵਾਂ ਤਾਂ ਛੱਡੀਆਂ ਹੀ ਨਹੀਂ। ਅੱਜ ਗੁਰੂ ਪਿਆਰੀ ਸਾਧੂ ਸਾਡੀ ਹਾਲਤ ਕਿਹੋ ਜਿਹੀ ਹੈ ਕਿ ਸਾਡੀਆਂ ਕਹਿੰਦੇ ਭਾਵੇਂ ਜੀਵ ਮਰਨ ਕਿਨਾਰੇ ਵੀ ਆਇਆ ਹੋਵੇ, ਉਹਦੀਆਂ ਵੀ ਕਾਮਨਾਵਾਂ ਛੁੱਟਦੀਆਂ ਨਹੀਂ। ਕਾਮਨਾਵਾਂ ਕਿਹੋ ਜਿਹੀਆਂ ਹੁੰਦੀਆਂ? ਕਹਿੰਦੇ ਫਿਕਰ ਲੱਗਾ ਰਹਿੰਦਾ ਹੈ, ਹਰ ਤਰ੍ਹਾਂ ਦਾ ਫਿਕਰ ਲੱਗਾ ਰਹਿੰਦਾ ਹੈ। ਜਿਵੇਂ ਕੱਲ੍ਹ ਦੱਸਿਆ ਕਿ ਭਾਵੇਂ ਸਾਡੇ ਕੋਲ ਸਾਲ ਦੇ ਦਾਣੇ ਪਏ ਹੋਣ ਘਰ ਦੇ ਵਿੱਚ, ਪਰ ਅਗਲੇ ਸਾਲ ਦਾ ਪਹਿਲਾਂ ਫਿਕਰ ਹੁੰਦਾ ਵੀ ਅਗਲੇ ਸਾਲ ਅਸੀਂ ਕੀ ਖਾਣਾ ਹੈ। ਅਡੰਬਰ ਨਹੀਂ ਛੱਡੇ, ਲੋਭ ਦਾ ਤਿਆਗ ਨਹੀਂ ਕੀਤਾ ਤੇ ਅਡੰਬਰ ਨਹੀਂ ਛੱਡੇ ਅਤੇ ਲੋਭ ਦਾ ਤਿਆਗ ਨਹੀਂ ਕੀਤਾ, ਪਰਾਈ ਨਿੰਦਿਆ ਮੁਖ ਤੋਂ ਨਹੀਂ ਤਿਆਗੀ, ਕਿਉਂਕਿ ਪਰਾਏ ਦੀ ਨਿੰਦਿਆ ਹੀ ਕਰਨਾ ਕਹਿੰਦੇ ਇਸ ਪਰਮਾਤਮਾ ਤੋਂ ਦੂਰ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ। ਕਹਿੰਦੇ ਜੇ ਤੂੰ ਸੇਵਾ ਕਰਦਾ ਹੈ, ਜਿੰਨੀ ਮਰਜ਼ੀ ਸੇਵਾ ਕਰ ਲੈ, ਪਰ ਜੇ ਤੂੰ ਨਿੰਦਿਆ ਕਰ ਦਿੱਤੀ ਤਾਂ ਉਹ ਸੇਵਾ ਸਾਰੀ ਨਿਸਫਲ ਚਲੀ ਜਾਂਦੀ ਹੈ। ਸਾਧ ਕਾ ਨਿੰਦਕ ਕੈਸੇ ਤਰੇ, ਸਰ ਪਰ ਜਾਣੋ ਨਰਕ ਹੀ ਪਰੇ ਰਹਾਉ। ਕਹਿੰਦੇ ਕਿ ਭਾਈ ਜੇ ਅਸੀਂ ਸਾਧ ਦੀ, ਭਾਵ ਕਿਸੇ ਸਾਧੂ ਦੀ ਨਿੰਦਿਆ ਕਰਦੇ ਹਾਂ, ਨਿੰਦਿਆ ਚੁਗਲੀ ਕਰਦੇ ਹਾਂ ਤੇ ਨਰਕਾਂ ਦੇ ਭਾਗੀ ਬਣ ਜਾਂਦੇ। ਫਿਰ ਕਹਿੰਦੇ ਕਿਸ ਤਰ੍ਹਾਂ ਅਸੀਂ ਤਰ ਸਕਦੇ ਹਾਂ? ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਸ਼ਬਦ ਵਿੱਚ ਕਿ ਭਾਈ ਜਿਹੜੀਆਂ ਕਾਮਨਾਵਾਂ ਤਾਂ ਤੂੰ ਤਿਆਗੀਆਂ ਨਹੀਂ, ਅਡੰਬਰ ਛੱਡੇ ਨਹੀਂ, ਲੋਭ ਦਾ ਤਿਆਗ ਨਹੀਂ ਕੀਤਾ, ਪਰਾਈ ਨਿੰਦਿਆ ਨਿੰਦਿਆ ਚੁਗਲੀ ਲੋਕਾਂ ਦੀ ਬੁਰਾਈ ਕਰਨਾ ਤੂੰ ਆਪਣੇ ਮੁਖ ਤੋਂ ਛੱਡਿਆ ਨਹੀਂ। ਇਸ ਲਈ ਤੇਰੀ ਸਾਰੀ ਕੀਤੀ ਹੋਈ ਸੇਵਾ, ਜੇ ਆਪਾਂ ਸੇਵਾ ਕਰਦੇ ਹਾਂ ਨਾ, ਗੁਰੂ ਘਰ ਦੇ ਵਿੱਚ ਜਾਣ ਕੇ ਸੇਵਾ ਕਰਦੇ ਹਾਂ, ਬਾਹਰ ਲੰਗਰ ਲਾਉਂਦੇ ਹਾਂ, ਤੇ ਮੁੜ ਕੇ ਅਸੀਂ ਕਹਿ ਦਈਏ ਭਾਈ ਅਸੀਂ ਤਾਂ ਲੰਗਰ ਲਾਇਆ, ਇੰਨੇ ਲੋਕਾਂ ਨੂੰ ਖਵਾ ਦਿੱਤਾ, ਫਿਰ ਕਹਿੰਦੇ ਉਹ ਸਾਰੀ ਸੇਵਾ ਨਿਸਫਲ ਚਲੀ ਜਾਂਦੀ, ਉਹਦਾ ਫਲ ਸਾਨੂੰ ਨਹੀਂ ਮਿਲਦਾ।
ਕਿ ਜਿਹੜੀ ਸੇਵਾ ਕੀਤੀ ਹੋਵੇ ਨਾ, ਉਹਦਾ ਸਾਨੂੰ ਫਲ ਨਹੀਂ ਮਿਲਦਾ। ਬਾੜ ਬਾੜ ਕਰ ਮੁਸ ਪਰਾਉ ਉਦਰ ਪਰਿਓ ਅਪਰਾਧੀ, ਹੋਵੇ ਅਪਰਾਧੀ ਕਿਸੋ ਨਾ ਸਿਮਰਿਓ ਉਹ ਅਵਿਦਿਆ ਸਾਧੀ। ਕਹਿੰਦੇ ਪਰਮਾਤਮਾ ਨੂੰ ਮਿਲਣ ਦਾ ਰਸਤਾ ਛੱਡ ਕੇ ਸੰਸਾਰ ਰੂਪੀ ਪਰਾਏ ਘਰ ਵਿੱਚ ਆ ਕੇ ਖਚਿਤ ਹੋਣ ਹੋ ਗਿਆ ਤੇ ਕੇਵਲ ਪੇਟ ਭਰਨ ਲਈ ਅਪਰਾਧੀ ਬਣ ਗਿਆ ਹੈ। ਕਿ ਜਿਹੜਾ ਸੱਚ ਦਾ ਮਾਰਗ ਸੀ ਉਹ ਤੂੰ ਛੱਡ ਦਿੱਤਾ ਹੈ, ਉਹ ਤਾਂ ਤੂੰ ਫੜਿਆ ਹੀ ਨਹੀਂ ਸੱਚ ਦਾ ਮਾਰਗ। ਜਿਸ ਕੰਮ ਲਈ ਆਇਆ ਸੀ ਪਰਮਾਤਮਾ ਦਾ ਨਾਮ ਜਪਣ, ਸੇਵਾ ਸਿਮਰਨ ਕਮਾਈ ਕਰਨ ਲਈ ਆਇਆ ਸੀ, ਤੂੰ ਉਹ ਤਾਂ ਨਾਮ ਜਪਿਆ ਹੀ ਨਹੀਂ। ਸਗੋਂ ਸੰਸਾਰ ਰੂਪੀ ਪਰਾਏ ਘਰ, ਇਹ ਪਰਾਇਆ ਘਰ ਕਿਉਂ ਕਿਹਾ ਹੈ ਸਤਿਗੁਰ ਨੇ? ਕਹਿੰਦੇ ਪਰਾਇਆ ਘਰ, ਕਹਿੰਦੇ ਤੂੰ ਆਪਣਾ ਘਰ ਸਮਝਾ ਨਾ, ਕਹਿੰਦੇ ਇੱਥੇ ਤਾਂ ਜੀਂਦੇ ਜੀ ਤੁਹਾਡੇ ਆਪਣੇ ਹੀ ਧੀਆਂ ਪੁੱਤਰ ਤੁਹਾਡੇ ਤੋਂ ਤੁਹਾਡਾ ਸਭ ਕੁਝ ਖੋਹ ਲੈਂਦੇ ਆ। ਤੁਹਾਡੇ ਜੀਂਦੇ ਜੀ ਹੀ ਕਹਿੰਦੇ ਉਹ ਆਪਣੀ ਜ਼ਮੀਨ ਜਾਇਦਾਦ ਵੰਡ ਲੈਂਦੇ ਤੇ ਤੁਹਾਡਾ ਬਸ ਕੋਈ ਨਹੀਂ ਚੱਲਦਾ। ਕਈ ਵਾਰ ਆਪਾਂ ਦੇਖਦੇ ਨਾ, ਮਾਂ-ਬਾਪ ਚਾਹੁੰਦਾ ਹੈ ਕਿ ਮੇਰੇ ਧੀਆਂ ਪੁੱਤਰ ਰਲ ਕੇ ਰਹਿਣ, ਇਕੱਠੇ ਬਹਿਣ, ਇਕੱਠੇ ਰੋਟੀ ਖਾਣ, ਇਹਨਾਂ 'ਚ ਪਿਆਰ ਬਣਿਆ ਰਵੇ, ਪਰ ਉਸੇ ਮਾਤਾ ਪਿਤਾ ਦੇ ਸਾਹਮਣੇ ਕਹਿੰਦੇ ਧੀਆਂ ਪੁੱਤਰ ਜਾਇਦਾਦਾਂ ਵੰਡ ਲੈਂਦੇ ਆ। ਮੇਰਾ ਹਿੱਸਾ ਮੈਨੂੰ ਦੇ ਦੇ, ਮੈਨੂੰ ਤੇਰਾ ਕੋਈ ਨਹੀਂ, ਤੂੰ ਜਿੱਥੇ ਮਰਜ਼ੀ ਜਾ। ਸਤਿਗੁਰੂ ਜੀ ਇਸੇ ਕਰਕੇ ਕਹਿੰਦੇ ਪਰਾਇਆ ਘਰ ਹੈ। ਕਹਿੰਦੇ ਪਰਾਇਆ, ਜਦੋਂ ਆਪਾਂ ਕਿਸੇ ਕੋਲੋਂ ਸੂਟ ਲੈ ਕੇ ਮੰਗ ਕੇ ਪਾ ਲਈਏ ਜਾਂ ਕੋਈ ਚੀਜ਼ ਮੰਗ ਕੇ ਲੈ ਆਈਏ, ਤਾਂ ਗੁਰੂ ਪਿਆਰੀ ਸਾਧ ਸੰਗਤ ਫੱਟ ਕਹਿੰਦੇ ਪਰਾਇਆ ਗਹਿਣਾ ਥੱਪੜ ਮਾਰ ਲਹਾਇਆ, ਤੇ ਜਦੋਂ ਮਰਜ਼ੀ ਉਹ ਕਹਦੇ ਭਾਈ ਮੇਰੀ ਚੀਜ਼ ਮੈਨੂੰ ਦੇ ਦੇ, ਫਿਰ ਦੇਣੀ ਪੈਂਦੀ ਹੈ। ਤੇ ਇਹ ਵੀ ਪਰਾਇਆ ਘਰ ਹੈ। ਕਹਿੰਦੇ ਜੀਵ ਮੇਰੀ ਮੇਰੀ ਕਰਦਾ ਕਰਦਾ ਕਹਿੰਦੇ ਸਾਰੀ ਜ਼ਿੰਦਗੀ ਬਤੀਤ ਕਰ ਦਿੰਦਾ ਹੈ, ਪਰ ਜਿਹੜੀ ਮੇਰੀ ਮੇਰੀ ਕਰਦਾ ਹੈ, ਜਿਸ ਨੂੰ ਮੇਰਾ ਮੇਰਾ ਕਹਿੰਦਾ, ਮੇਰਾ ਘਰ ਮੇਰਾ ਪਰਿਵਾਰ, ਸਤਿਗੁਰੂ ਜੀ ਕਹਿੰਦੇ ਉਹੀ ਪਰਿਵਾਰ ਅੰਤ ਸਮੇਂ ਇਸ ਸਰੀਰ ਨੂੰ ਵੀ ਰਾਖ ਦੀ ਢੇਰੀ ਬਣਾ ਕੇ ਚਲਾ ਜਾਂਦਾ ਹੈ।
ਕਿ ਅਗਨ ਭੇਟਾ ਕਰ ਦਿੰਦਾ ਹੈ। ਘਰ ਤੋਂ ਕਹਿੰਦੇ ਦੇਖਦੇ ਆ ਨਾ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਚਾਰ ਪੁੱਤਰ ਹੋਣ ਜਾਂ ਦੋ ਪੁੱਤਰ ਹੋਣ ਤਾਂ ਕਹਿੰਦੇ ਜ਼ਮੀਨ ਜਾਇਦਾਦ ਵੰਡ ਲੈਂਦੇ ਹਨ। ਤੇ ਸਤਿਗੁਰੂ ਜੀ ਕਹਿੰਦੇ, ਹੇ ਭਾਈ, ਅਪਰਾਧੀ ਹੋ ਕੇ ਤੂੰ ਅਪਰਾਧੀ ਕੱਲ੍ਹ ਹੀ ਹੋਇਆ, ਪੇਟ ਦੀ ਖਾਤਰ, ਘਰ ਦੀ ਖਾਤਰ, ਪਤਾ ਨਹੀਂ ਕਿੰਨੀ ਕੁ ਵਾਰੀ ਆਪਾਂ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਬੇਈਮਾਨੀਆਂ ਕਰ ਲੈਂਦੇ। ਕਹਿੰਦੇ ਇਹ ਇਨਸਾਨ ਕਈ ਵਾਰ ਆਪਣੇ ਘਰ ਵਾਸਤੇ, ਇਸ ਪੇਟ ਵਾਸਤੇ ਅਪਰਾਧੀ ਬਣ ਜਾਂਦਾ ਹੈ। ਦੇਖਦੇ ਨਾ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਕੱਲ੍ਹ ਕਿੱਦਾਂ ਖੋਹਾ ਖੁਆਈ ਹੋ ਰਹੀ ਹੈ, ਸਾਰੇ ਪੇਟ ਦੀ ਗੱਲ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਅਗਿਆਨਤਾ ਨੂੰ ਤੂੰ ਧਾਰਨ ਕਰ ਲਿਆ ਹੈ, ਕਿ ਹੇ ਜੀਵ, ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਿਆ ਕਰ। ਹਰ ਅਰਪਣ ਕਰ ਭੋਜਨ ਕੀਨੋ, ਕਥਾ ਕੀਰਤਨ ਜਾਨੀ, RAM ਭਗਤ ਬਿਨ ਮੁਕਤ ਨ ਪਾਵੇ, ਅਮਰ ਜੀਵ ਗਰਭੇ ਪ੍ਰਾਣੀ। ਹੁਣ ਪਰਮਾਤਮਾ ਨੂੰ ਆਪਣਾ ਜੀਵਨ ਅਰਪਣ ਨਹੀਂ ਕੀਤਾ। ਤੇ ਜਦੋਂ ਮਾਂ ਦੇ ਪੇਟ ਵਿੱਚ ਬੱਚਾ ਹੁੰਦਾ, ਕਹਿੰਦੇ ਉਸ ਪਰਮਾਤਮਾ ਦੇ ਨਾਲ ਲਿਵ ਲੱਗੀ ਹੁੰਦੀ ਹੈ। ਤੇ ਜਦੋਂ ਇਸ ਦੁਨੀਆ ਤੇ ਆਉਂਦਾ ਹੈ, ਕਹਿੰਦੇ ਰੋਂਦਾ ਹੈ ਕਿ ਪਰਮਾਤਮਾ ਨਾਲੋਂ ਲਿਵ ਟੁੱਟ ਗਈ ਇਸਦੀ। ਵਾਅਦਾ ਕੀਤਾ ਕਿ ਮੈਂ ਪਰਮਾਤਮਾ ਦਾ ਨਾਮ ਜਪਾਂਗਾ, ਪਰ ਪਹਿਲੇ ਪਹਿਲੇ ਰਹਿਣ ਦੇ ਵਣਜਾਰਿਆ ਤੈ ਜਨਮ ਲਿਆ ਸੰਸਾਰ ਵੇ, ਸੇਵਾ ਚੁਕੋ ਰਾਮ ਕੀ ਵਣਜਾਰਿਆ ਤੇਰੀ ਬਾਲਕ ਬੁੱਧ ਗਵਾਰ ਵੇ। ਕਹਿੰਦੇ ਜਦੋਂ ਜਨਮ ਹੁੰਦਾ ਬੱਚੇ ਦਾ ਤੇ ਅਣਜਾਣ ਪੁਣੇ ਦੇ ਵਿੱਚ, ਨਿਆਣਪੁਣੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਜਪਦਾ। ਔਰ ਜਿਸ ਵੇਲੇ ਜਵਾਨੀ ਆਉਂਦੀ ਹੈ, ਵੀਸ ਬਰਸ ਕਾ ਭਇਆ ਇਆਨਾ ਥਾਮ ਨ ਸਕਾ ਪਾਵੈ, ਜਨ ਰਵਿਦਾਸ ਕਹੀ ਵਣਜਾਰਿਆ ਤੈ ਜਨਮ ਲਿਆ ਸੰਸਾਰ ਵਿੱਚ। ਕਿ ਜਦੋਂ ਵੀਹਾਂ ਸਾਲਾਂ ਦਾ ਹੁੰਦਾ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਸਮਝਦਾ ਕਿ ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਨਾ ਪਰਮਾਤਮਾ ਦੀ ਲੋੜ ਹੈ, ਨਾ ਕਿਸੇ ਦੀ ਲੋੜ ਹੈ। ਆਪਣੀ ਜਵਾਨੀ ਦੇ ਜੋਸ਼ ਦੇ ਵਿੱਚ ਦੌੜਿਆ ਫਿਰਦਾ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਪਤਾ ਉਸ ਵੇਲੇ ਲੱਗਦਾ ਜਦੋਂ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਆਉਂਦਾ ਹੈ। ਫਿਰ ਉਸ ਵੇਲੇ ਸੋਚਦਾ ਕਿ ਮੈਂ ਤਾਂ ਬਹੁਤ ਸਮਾਂ ਅਜਾਈ ਗਵਾ ਦਿੱਤਾ ਹੈ, ਕਿ ਜਿਹੜੇ ਸਮੇਂ ਦੇ ਵਿੱਚ ਮੈਂ ਕਮਾਉਣਾ ਸੀ, ਕਮਾਈ ਕਰਨੀ ਸੀ, ਚਾਹੇ ਪਰਮਾਤਮਾ ਦੇ ਨਾਮ ਦੀ, ਚਾਹੇ ਦੁਨਿਆਵੀ ਕਮਾਈ, ਉਹ ਸਮਾਂ ਮੈਂ ਬਹੁਤ ਗਵਾ ਦਿੱਤਾ। ਤੇ ਜਦੋਂ ਚਾਲੀ ਪੰਤਾਲੀ ਸਾਲ ਦੀ ਉਮਰ ਆਉਂਦੀ, ਫਿਰ ਉਸ ਵੇਲੇ ਘਰ ਦਾ ਬੋਝ ਇੰਨਾ ਕੁ ਉੱਪਰ ਪੈ ਜਾਂਦਾ, ਫਿਰ ਗੁਰੂ ਪਿਆਰੀ ਸਾਧ ਸੰਗਤ ਨਾ ਸੋਚਣ ਦੀ ਸ਼ਕਤੀ ਰਹਿੰਦੀ, ਨਾ ਸਮਝਣ ਦੀ ਸ਼ਕਤੀ ਰਹਿੰਦੀ, ਸਿਰਫ ਤੇ ਸਿਰਫ ਘਰ ਦਾ ਫਿਕਰ ਰਹਿੰਦਾ, ਮੈਂ ਘਰ ਦਾ ਵਾਸਤੇ ਕੀ ਕੀ ਬਣਾ ਲਵਾਂ। ਤਾਂ ਜਦੋਂ ਸੱਠ ਸਾਲ ਤੋਂ ਉੱਪਰ ਹੁੰਦੀ, ਸੱਤਰ ਸਾਲ ਦੀ, ਅੱਸੀ ਸਾਲ ਦੀ ਉਮਰ, ਤਾਂ ਫਿਰ ਨਾ ਤਾਂ ਕਮਾਈ ਹੁੰਦੀ ਹੈ। ਬੀਤੀ ਆਯੂ ਭਜਨ ਨ ਕੀਨਾ ਟੇਕ, ਸੇਤ ਪਿਓ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਕਿ ਭਾਈ ਤੇਰੀ ਉਮਰ ਬੀਤਦੀ ਜਾ ਰਹੀ ਹੈ, ਉਮਰ ਵੀ ਬੀਤ ਗਈ ਹੈ, ਪਰ ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕੀਤਾ। ਸੇਤ ਪਿਓ, ਕਹਿੰਦੇ ਤੇਰਾ ਇਹ ਸਰੀਰ ਥਰ ਥਰ ਕੰਬ ਰਿਹਾ ਹੈ, ਪਰ ਫਿਰ ਵੀ ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕੀਤਾ। ਚਰਨ ਕਮਲ ਅਨੁਰਾਗ ਨ ਉਪਜਿਓ, ਭੂਤ ਦਇਆ ਨਹੀਂ ਪਾਲੀ, ਰਵਿਦਾਸ ਪਲ ਸਾਧ ਸੰਗ ਮਿਲ ਪੂਰਨ ਬ੍ਰਹਮ ਸਦਾ ਪ੍ਰਤਿਪਾਲੀ। ਕਿ ਜੀਵ ਦੇ ਹਿਰਦੇ ਵਿੱਚ ਪਰਮਾਤਮਾ ਦੇ ਚਰਨ ਕਮਲਾਂ ਦਾ ਬੈਰਾਗ ਉਤਪੰਨ ਨਹੀਂ ਹੋਇਆ। ਕਿ ਜੀਵ ਦੇ ਹਿਰਦੇ ਦੇ ਵਿੱਚ ਕਹਿੰਦੇ ਜਿੰਨਾ ਚਿਰ ਬੈਰਾਗ ਪੈਦਾ ਨਹੀਂ ਹੁੰਦਾ, ਗੁਰੂ ਦੇ ਨਾਲ ਪਿਆਰ ਪੈਦਾ ਨਹੀਂ ਹੁੰਦਾ, ਓਨਾ ਚਿਰ ਜੀਵ ਜਿੰਨਾ ਮਰਜ਼ੀ ਬਾਹਰੀ ਅਡੰਬਰਾਂ ਦੀ ਪੂਜਾ ਕਰ ਲਵੇ, ਅਡੰਬਰਾਂ ਨਾਲ ਪੂਜਾ ਕਰ ਲਵੇ, ਕਹਿੰਦੇ ਕੋਈ ਫਾਇਦਾ ਨਹੀਂ ਹੈ। ਦਇਆ ਧਾਰਨ ਨਹੀਂ ਕੀਤੀ, ਭਾਵ ਕਿਸੇ ਗਰੀਬ ਦਾ ਭਲਾ ਨਹੀਂ ਕੀਤਾ। ਸਤਿਗੁਰੂ ਰਵਿਦਾਸ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜੇਕਰ ਇਹ ਜੀਵ ਪਲ ਭਰ ਲਈ ਵੀ ਸੱਚੇ ਮਨ ਨਾਲ ਸੰਤਾਂ ਦੀ ਸੰਗਤ ਕਰਦਾ ਹੈ, ਤਾਂ ਇਸ ਨੂੰ ਪਾਲਣਹਾਰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿ ਇੱਕ ਪਲ ਭਰ ਲਈ ਵੀ, ਕਿ ਇੱਕ ਘੜੀ ਸਿਮਰਨ ਕਰੋ, ਕਹਿੰਦੇ ਇੱਕ ਮਿੰਟ ਵਾਸਤੇ ਜਾਂ ਅੱਧੇ ਮਿੰਟ ਵਾਸਤੇ ਜਾਂ ਕੁਛ ਮਿੰਟਾਂ ਵਾਸਤੇ ਸੰਤਾਂ ਦੀ ਸੰਗਤ ਕਰ ਲਈਏ, ਤਾਂ ਸਾਨੂੰ ਉਹ ਪਾਲਣਹਾਰ ਪਰਮਾਤਮਾ ਦੇ ਮਿਲਣ ਦੀ ਆਸ ਵੱਧ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਹਨ ਕਿ ਸਾਧੂ ਕਾ ਸ਼ਾਸਤਰ ਸੁਨ ਕੀਨੋ, ਕਿ ਹੇ ਭਾਈ ਸ਼ਾਸਤਰ, ਜੇ ਵੇਦ ਸ਼ਾਸਤਰ ਸੁਣਨ ਦਾ ਤਾਂ ਹੀ ਫਾਇਦਾ ਆ ਜੇ ਕਿਸੇ ਦਾ ਭਲਾ ਕਰਨਾ ਹੈ। ਜੇ ਭਲਾ ਨਹੀਂ ਕੀਤਾ ਫਿਰ ਵੇਦਾਂ ਸ਼ਾਸਤਰਾਂ ਦੇ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਹੈ। ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅੰਨ ਭਉ ਭਉ ਨ ਪਰਸੈ।
ਕਹਿੰਦੇ ਜਿੰਨਾ ਮਰਜ਼ੀ ਪੜ੍ਹ ਲਈਏ ਆਪਾਂ, ਗੁਰੂ ਤੋਂ ਬਗੈਰ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਤੇਰਾ ਜਨ ਕਾਹੇ ਕੋ ਬੋਲੇ ਬੋਲ ਬੋਲ ਆਪਣੇ ਭਗਤ ਕਿਉ।